ਵਾਲਿਆਂ ਨਾਲ ਬੜੀ ਸੰਗਤ ਕੀਤੀ ਹੈ, ਹਨਾ?
ਹਾਂਜੀ, ਬਹੁਤ ਉਹਨਾਂ ਦੀ ਨਾ ਜੀ ਸਾਧ ਜਿੰਨੇ ਵੀ ਮਹਾਤਮਾ ਨੇ, ਦਿਆਲੂ ਤਾਂ ਸਾਰੇ ਨੇ, ਕਿਰਪਾਲੂ ਸਾਰੇ ਨੇ,
ਹਾਂਜੀ। ਹਾਂਜੀ।
ਪਰ ਇਹਨਾਂ ਦਾ ਜਿਹੜਾ ਖਿਆਲ ਹੈ ਨਾ ਤੇ ਹਿਰਦਾ ਕੋਮਲਤਾ ਮੈਨੂੰ ਸਾਰਿਆਂ ਤੋਂ ਵੱਧ ਲੱਗੀ ਜੀ। ਇਹ ਨਾ ਤੁਸੀਂ ਕਹਿਣਾ ਵੀ ਮੈਂ ਆਪਣੇ ਮਹਾਂਪੁਰਖ ਨੂੰ ਪਲੀੜੇ ਨੂੰ ਜਾਂ ਬਾਬਾ ਜਰਨੈਲ ਸਿੰਘ ਨੂੰ, ਉਹਨਾਂ ਦੀ ਗੱਲ ਹੋਰ ਤਰ੍ਹਾਂ ਦੀ ਹੈ।
ਵਾਹ ਵਾਹ। ਹਾਂਜੀ। ਹਾਂਜੀ।
ਉਹ ਮਤਲਬ ਇਸ ਤਰ੍ਹਾਂ ਕਰਦੇ ਆ ਜਿਵੇਂ ਇੱਕ ਸੁਨਿਆਰਾ ਜਾਂ ਲੋਹਾਰ ਜਾਂ ਤਰਖਾਣ ਹੁੰਦਾ ਨਾ, ਉਹ ਕਦੇ ਗੱਲਾਂ ਨਾਲ ਤਰਖਾਣ ਨੂੰ ਜੇ ਆਖੇ ਵੀ ਤੁਸੀਂ ਸਿਖਾ ਦਿਓ, ਗੱਲਾਂ ਨਾਲ ਬੈੱਡ ਤਿਆਰ ਕਰਨਾ, ਕੁਰਸੀ ਤਿਆਰ ਕਰਨਾ, ਨਹੀਂ ਸਿਖਾ ਸਕਦਾ।
ਹਾਂਜੀ। ਨਹੀਂ ਸਿਖਾ।
ਸੁਨਿਆਰ ਜਿਹੜਾ ਹੋਏਗਾ ਉਹ ਵੀ ਨਹੀਂ ਸੁਣਾ ਸਕਦਾ ਵੀ ਤੂੰ ਐਂ ਕਹਿਣਾ ਬਰਾਣੀ ਡਲੀ ਆਏਗੀ ਸੋਨੇ ਦੀ, ਨਹੀਂ, ਉਹ ਕਰਾਉਣਾ ਪਏਗਾ।
ਹਾਂਜੀ। ਹਾਂਜੀ।
ਇੱਦਾਂ ਮੈਨੂੰ ਮਹਿਸੂਸ ਹੋਇਆ ਵੀ ਬਾਬਾ ਜੀ ਇਹ ਜਿਹੜੇ ਹੈਗੇ ਆ ਹੰਸਾਲੀ ਸਾਹਿਬ ਵਾਲੇ, ਨਾਮ ਵੀ ਨਹੀਂ ਲੈਂਦੇ, ਹੰਸਾਲੀ ਸਾਹਿਬ ਹੀ ਕਹਿੰਦੇ ਆ, ਉਹਦਾ ਨਾਮ ਹੁੰਦਾ ਅਜੀਤ ਸਿੰਘ ਹੈ ਮਹਾਂਪੁਰਖਾਂ ਦਾ।
ਹਾਂਜੀ। ਹਾਂਜੀ।
ਇਹ ਕੀ ਕਰਦੇ ਇਹਨਾਂ ਨੇ ਜੀ, ਬੰਦੇ ਨੂੰ ਜਦ ਉੱਠਣ ਲੱਗਿਆ ਮਹਾਰਾਜ ਜੀ ਆਗਿਆ, ਹਾਂ ਭਾਈ ਫੇਰ ਵੀ ਆ ਜਾਓ, ਜਾਣੀ ਆਗਿਆ ਦੇ ਵੀ ਦਿੱਤੀ, ਨਾਲੇ ਅਗਲਾ ਬਚਨ ਕਰਦੇ ਭਾਈ ਫੇਰ ਵੀ ਆ ਜਾਓ, ਵਾਹੀਂ ਬੰਦੇ ਨੂੰ ਖਿੱਚ ਪਾ ਦਿੰਦੇ। ਫਿਰ ਆਉਣਾ ਤੇ ਜਦੋਂ ਬੰਦਾ ਆਇਆ ਜੀ, ਜੋ ਅਸੀਂ ਦੇਖਿਆ, ਜੇ ਆਮ ਲੋਕ ਕਹਿਣ ਵੀ ਹੰਸਾਲੀ ਵਾਲੇ ਬਾਬਾ ਜੀ ਵੀ ਘੱਟ ਵਚਨ ਕਰਦੇ ਸੀ, ਪਰ ਮੈਨੂੰ ਇਹ ਲੱਗਦਾ ਵੀ ਉਹ ਬਹੁਤ ਵਚਨ ਕਰਦੇ ਸੀਗੇ ਜੀ।
ਜੀ। ਅੱਛਾ ਜੀ।
ਹਾਂਜੀ, ਜਾਂ ਤਾਂ ਸਾਨੂੰ ਉਹਨੇ ਸਮਝਿਆ ਵੀ ਇਹਨੂੰ ਸਿੱਧੇ ਕਰਨਾ ਤਾਂ ਇੰਨੇ ਕਰਦੇ ਹੋਣੇ।
ਵਾਹਿਗੁਰੂ।
ਜਾਣੀ ਸੈਰ ਕਰਦੇ ਹੁੰਦੇ ਸੀਗੇ ਬਾਬਾ ਜੀ, ਉਹ ਵੱਟਾਂ ਲੋਕਾਂ ਨੇ ਟਰੈਕਟਰ ਆ ਗਏ ਹੁਣ ਬਾਅਦ 'ਚ ਤੰਗ ਕਰਤੀਆਂ। ਫਿਰ ਬਾਬਾ ਪਰਮਜੀਤ ਸਿੰਘ ਜੀ ਆ ਗਏ ਜਿਹੜੇ ਹੁਣ ਸੇਵਾ ਨਿਭਾ ਰਹੇ ਉੱਥੇ, ਉਹਨਾਂ ਨੇ ਫਿਰ ਇੱਧਰ ਜਿੱਥੇ ਹੁਣ ਪਾਰਕਿੰਗ ਹੈ ਥਾਂ ਪੱਕੀ ਕਰੀ, ਫਿਰ ਮਹਾਂਪੁਰਖ ਇੱਥੇ ਸੈਰ ਕਰਨੀ 45-45 ਮਿੰਟ, ਹਰੇਕ ਨੂੰ ਕਹਿੰਦੇ ਵੀ ਤੁਸੀਂ ਸੈਰ ਕਰਿਆ ਕਰੋ।
ਜੀ। ਹਾਂਜੀ। ਅੱਛਾ ਜੀ।
ਹਾਂਜੀ, ਅਤੇ ਉਹਨਾਂ ਦੀ ਦਿਆਲਤਾ ਤਾਂ ਫਿਰ ਮੈਂ ਬਹੁਤ ਵਾਰੀ ਦੇਖੀ ਜੀ, ਇੱਕ ਵਾਰ ਨਹੀਂ, ਜਿੰਨੀ ਵਾਰੀ ਜਾਣਾ ਨਾ ਜੀ ਵੀ ਮਹਾਰਾਜ ਆਗਿਆ ਜਾਣਾ ਸੀ, ਉਹ ਭਾਈ ਫੇਰ ਵੀ ਦਰਸ਼ਨ ਦਿਓ।
ਅੱਛਾ ਜੀ। ਅੱਛਾ ਜੀ।
ਹੁਣ ਅਸੀਂ ਕੀ ਕਹੀਏ ਉਹਨੂੰ, ਇੱਕ ਮਹਾਤਮਾ ਕਹਿ ਰਿਹਾ ਭਾਈ ਫੇਰ ਵੀ ਕਰ ਦਿਓ ਕਿਰਪਾ, ਫੇਰ ਦਰਸ਼ਨ ਬਖਸ਼ਿਸ਼ ਕਰ ਦਿਓ। ਮਹਾਰਾਜ ਕਿਹੜੇ ਟਾਈਮ? ਇੱਕ ਦਿਨ ਕਹਿਣ ਲੱਗੇ ਭਾਈ ਤੁਸੀਂ ਸਵੇਰੇ ਆ ਜਾਓ।
ਅੱਛਾ ਜੀ।
ਅਸੀਂ ਸਵੇਰੇ ਚਲੇ ਗਏ, ਸਾਜਰੇ ਚਲੇ ਗਏ, ਜਾਣੀ ਦਿਨ ਚੜ੍ਹੇ। ਅਤੇ ਅਸੀਂ ਸਾਨੂੰ ਇਹ ਫੁਰਨੇ ਨੇ ਬਾਬਾ ਜੀ ਆਪ ਕੀ ਨੂੰ ਹੈ, ਪਿੰਡ ਵਿੱਚ ਰਿਹਾਇਸ਼ ਹੁੰਦੀ ਬਾਬਾ ਜੀ, ਡੇਰੇ ਵਿੱਚ ਨਹੀਂ ਸੀ ਉਦੋਂ ਹੁੰਦੀ।
ਅੱਛਾ ਜੀ।
ਅਸੀਂ ਜਾ ਕੇ ਬੈਠ ਗਏ, ਜਿਹੜਾ ਨਿਤਨੇਮ ਇੱਥੇ ਕਰਨ ਸੀ ਉੱਥੇ ਜਾ ਕੇ ਕਰਨ ਲੱਗ ਗਏ।
ਹਾਂਜੀ।
ਇੰਨਾ ਹੀ ਮਨ ਸਮਝਾਉਣਾ ਹੁੰਦਾ, ਮਨ ਵਿੱਚ ਫੁਰਨਾ ਕੌਣ ਲਿਆਉਣਾ, ਜਲਦੀ ਬੁਲਾ ਲੈ ਭਾਈ ਆ ਗਏ ਸੀ।
ਹਾਂਜੀ। ਹਾਂਜੀ।
ਮਾਂ ਹਾਂਜੀ ਮਹਾਰਾਜ, ਉਹ ਭਾਈ ਕੱਲ੍ਹ ਨੂੰ ਹੋਰ ਵਕਤ ਆ ਜਿਓ।
ਅੱਛਾ।
ਨਾ ਫਿਰ ਸੋਚਿਆ ਵੀ ਹੁਣ 2 ਕੁ ਘੰਟੇ ਹੋਰ ਪਹਿਲਾਂ ਕਰ ਦਿਓ, ਜੇ ਹੁਣ 6 ਵਜੇ ਪਹੁੰਚੇ ਤਾਂ 4 ਵਜੇ ਤਾਂ ਪਹੁੰਚੀਏ, ਆਉਣਾ ਉਹਨੇ ਦਿਨ ਚੜ੍ਹੇ।
ਵਾਹਿਗੁਰੂ।
ਜਾਣੀ ਸਾਨੂੰ ਇਹ ਨਹੀਂ ਸੀ ਹੁੰਦਾ ਵੀ ਆਪ ਤਾਂ ਬਾਬਾ ਜੀ ਆਉਂਦੇ ਨੇ, ਸਾਨੂੰ ਬੁਲਾ ਲੈਂਦੇ ਆ ਨਾ।
ਹਾਂਜੀ।
ਅਤੇ ਭਾਈ ਆ ਗਏ ਸੀ ਕਿੰਨੇ ਕੁ ਵਜੇ? ਮਹਾਰਾਜ 4 ਵਜੇ ਆ ਗਏ ਸੀਗੇ। ਉਹ ਭਾਈ ਕੱਲ੍ਹ ਨੂੰ ਫਿਰ ਇਸ ਵਕਤ ਆ ਜਿਓ। ਇੰਨੇ ਪਿਆਰ ਨਾਲ ਕਹਿਣਾ ਨਾ ਜੀ, ਮਤਲਬ ਸਾਨੂੰ ਫਿਰ ਅਸੀਂ 2 ਘੰਟੇ ਤਾਂ ਨਹੀਂ ਕਰ ਸਕਦੇ, ਮੇਰੇ ਯਾਦ ਹੈ ਵੀ ਅਸੀਂ ਘੰਟਾ ਕੁ 3 ਕੁ ਵਜੇ ਪਹੁੰਚ ਗਏ।
ਵਾਹਿਗੁਰੂ। ਅੱਛਾ ਜੀ।
ਭਾਈ ਕਿੰਨੇ ਵਜੇ ਪਹੁੰਚ ਗਏ ਸੀਗੇ? ਮੈਂ ਕਿਹਾ ਮਹਾਰਾਜ 3 ਵਜੇ ਪਹੁੰਚ ਗਏ ਸੀਗੇ। ਉਹ ਭਾਈ ਹੋਰ ਸਵਖਤੇ ਆ ਜਿਓ।
ਵਾਹਿਗੁਰੂ।
ਫੇਰ ਜਦੋਂ ਗਏ ਦੁਬਾਰਾ ਫਿਰ 2 ਵਜੇ ਪਹੁੰਚ ਗਏ। ਫਿਰ ਆ ਕੇ ਪੁੱਛਣਾ, ਸਾਨੂੰ ਇਹ ਲੱਗਦਾ ਸੀ ਵੀ ਕੁਛ ਨਾ ਕੁਛ ਮਹਾਂਪੁਰਖ ਸਾਡੇ ਚੋਂ ਕਾਣ ਕੱਢ ਰਹੇ ਹੈ, ਵੀ ਇਹ ਚੀਜ਼ਾਂ ਤਾਂ ਹੈ ਨਹੀਂ ਕੋਈ ਹੈ ਹਲੇ ਸਾਨੂੰ ਵੀ ਕਿੰਤੂ ਪਰੰਤੂ ਤਾਂ ਛੱਡਦਾ ਨਹੀਂ ਸਾਧ, ਉਹਨਾਂ ਦਾ ਬਚਨ ਮੰਨਣ 'ਚ ਸਵਾਦ ਹੀ ਬਹੁਤ ਆਉਂਦਾ।
ਵਾਹ। ਹਾਂਜੀ। ਵਾਹ ਵਾਹ।
ਫਿਰ 2 ਵਜੇ ਪਹੁੰਚ ਗਏ। ਭਾਈ ਕਿੰਨੇ ਵਜੇ ਆ ਗਏ ਸੀਗੇ? ਮੈਂ ਕਿਹਾ 2 ਵਜੇ ਆ ਗਏ ਸੀਗੇ। ਉਹ ਭਾਈ ਐਂ ਕਰਿਓ ਫਿਰ ਹੁਣ ਤੁਸੀਂ ਕੱਲ੍ਹ ਨੂੰ ਸ਼ਾਮ ਨੂੰ ਹੀ ਆ ਜਿਓ।
ਵਾਹਿਗੁਰੂ। ਵਾਹ ਵਾਹ।
ਨਿਕਲੀ ਨਾ ਜੀ ਗੱਲ ਵੀ ਸਬਰ ਰੱਖਣਾ ਪੈਂਦਾ। ਸ਼ਾਮ ਨੂੰ ਪਹੁੰਚ ਗਏ ਤੇ ਹੁਣ ਇਹਦਾ ਅਰਥ ਇਹੀ ਸੀ ਵੀ ਹੁਣ ਰਾਤ ਨੂੰ ਜਾਣਾ ਨਹੀਂ ਵਾਪਸ।
ਅੱਛਾ ਜੀ।
ਤੇ ਅੰਦਰ ਗੁਰਦੁਆਰਾ ਸਾਹਿਬ 'ਚ ਮੈਨੂੰ ਲੈ ਗਏ ਰਾਤ ਨੂੰ ਜਦ ਪੈਣ ਗਏ, ਕਮਰਾ ਚੈੱਕ ਕਰਿਆ ਬਾਬਾ ਜੀ ਨੇ, ਇਹਦੇ 'ਚ ਤੁਹਾਡਾ ਆਸਣ ਹੈ। ਨਾਲ ਦਾ ਕਮਰਾ ਮਹਾਂਪੁਰਖਾਂ ਦਾ ਆਪਦਾ ਸੀਗਾ।
ਅੱਛਾ ਜੀ।
ਬਾਬਾ ਜੀ ਆਪਣੇ ਕਮਰੇ 'ਚ ਚਲੇ ਗਏ, ਸਾਰੀ ਸੰਗਤ ਨਮਸਕਾਰ ਕਰਕੇ ਦਰਸ਼ਨ ਕਰਕੇ ਉੱਥੇ ਬਚਨ ਬਿਲਾਸ ਬਹੁਤ ਕਰਦੇ ਨੇ ਇਹ, ਜਿਹੜੀ ਕੋਈ ਟਾਈਮ ਚਲੇ ਜਾਓ, ਇਹ ਮੈਂ ਦੇਖੀ ਹੈ ਜੀ ਇਹਨਾਂ ਦੀ ਇਹੀ ਵਿਸ਼ੇਸ਼ਤਾ ਮੈਨੂੰ ਜੋ ਲੱਗਿਆ ਵੀ ਹਰ ਸਮੇਂ, ਕਿਉਂਕਿ ਦੇਖੋ ਜਦੋਂ ਵੀ ਕੋਈ ਜਗਿਆਸੂ ਗਿਆ ਉਸੇ ਵੇਲੇ ਉਹਦੇ 'ਤੇ ਕਿਰਪਾ ਕਰਨੀ ਇਹ ਬਹੁਤ ਵੱਡੀ ਗੱਲ ਹੈ।
ਅੱਛਾ ਜੀ। ਅੱਛਾ ਜੀ।
ਮੈਂ ਆਪਣੇ ਮਹਾਂਪੁਰਖਾਂ ਨੂੰ ਵੀ ਬੇਨਤੀ ਕਰੀ ਸੀ ਪਲੇੜਿਆਂ ਨੂੰ, ਮਹਾਰਾਜ ਜਦ ਕੋਈ ਜਾਂਦਾ ਉਹਨੂੰ ਕੋਲ ਤੜਕੇ ਜੋ ਸਵੇਰੇ ਜਾਓ, ਉਹ ਕਹਿੰਦੇ ਵੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਤਾਂ ਬਹੁਤ ਕਹਿੰਦੇ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਰਾਜੇ, ਤੁਹਾਡੇ ਨਾਲ ਬਚਨ ਕਰਦੇ ਉਹਨਾਂ ਦੇ ਲੇਪ 'ਚ ਕੋਈ ਫਰਕ ਨਹੀਂ ਪੈਂਦਾ, ਵੀ ਉਹ ਬਹੁਤ ਉੱਪਰ ਕੰਮ ਹੈ ਹੁੰਦਾ।
ਵਾਹ ਵਾਹ।
ਹਾਂਜੀ ਠੀਕ ਹੈ। ਫਿਰ ਅਸੀਂ ਪਹੁੰਚ ਗਏ ਅਤੇ ਕਮਰਾ ਮੇਰੇ ਨਾਲ ਹੋ ਗਿਆ, ਬਾਬਾ ਜੀ ਨਾਲ ਦਾ ਕਮਰਾ ਸੀਗਾ।
ਹਾਂਜੀ।
ਤੜਕੇ ਨੂੰ ਬਾਬਾ ਜੀ ਵਿਹੜੇ ਦੇ ਵਿੱਚ ਲਾਈਟ ਲਾ ਕੇ ਸੈਰ ਕਰ ਰਹੇ ਸੀਗੇ, ਜਿਵੇਂ ਖਿੜਕੀ 'ਚੋਂ ਮੈਨੂੰ ਬਾਹਰ ਦਿਖਦਾ ਇਸ ਤਰ੍ਹਾਂ ਮੈਨੂੰ ਦੇ ਗਏ।
ਹਾਂਜੀ। ਅੱਛਾ ਜੀ।
ਪੈਣ ਲੱਗੇ ਮੈਨੂੰ ਜਿਹੜੇ ਉੱਥੇ ਪ੍ਰਬੰਧਕ ਸੀਗੇ ਗੁਰਦੁਆਰਾ ਸਾਹਿਬ ਦੇ, ਉਦੋਂ ਬਾਬਾ ਪਰਮਜੀਤ ਸਿੰਘ ਨਹੀਂ ਆਏ ਸੀ। ਇਹ ਤਾਂ ਪਾਰਕ ਬਹੁਤ ਨੇ, ਤੇਜ਼ ਨੇ, ਇਹ ਸੁਣ ਲੈਂਦੇ ਉਹ, ਬਾਕੀ ਪ੍ਰਬੰਧ ਹਰ ਇੱਕ ਤਰ੍ਹਾਂ ਦਾ ਬੰਦਾ ਹੁੰਦਾ ਮਹਾਤਮਾ ਦੇ ਕੋਲੇ।
ਜੀ।
ਕਹਿੰਦੇ ਜੀ 4 ਵਜੇ ਤੋਂ ਪਹਿਲਾਂ ਕਿਸੇ ਨੂੰ ਖੜਕਾ ਨਹੀਂ ਕਰਨਾ, ਨਾ ਨਲਕਾ ਗੇੜਨਾ, ਨਾ ਪਾਣੀ ਕਰਨਾ। ਸਿਆਲ ਦੇ ਦਿਨ ਜੀ, ਇਹਨਾਂ ਦਿਨਾਂ ਦੀ ਗੱਲ ਹੈ ਜੀ, ਪੋਹ ਮਾਘ ਦੀ।
ਜੀ। ਹਾਂਜੀ।
ਜਦੋਂ ਅਸੀਂ ਪੈਣ ਲੱਗੇ ਮੈਂ ਬਾਲਟਾ ਆਪਣਾ ਭਰ ਲਿਆ ਅਤੇ ਅੰਦਰ ਰੱਖ ਲਿਆ।
ਅੱਛਾ ਜੀ।
ਬਾਬਾ ਜੀ ਵਿਹੜੇ ਸੈਰ ਕਰ ਰਹੇ ਸੀ। ਪਟਿਆਲੇ ਮੈਂ ਹਰ ਰੋਜ਼ ਆਪਣੇ ਮੱਗ ਦੇ ਨਾਲ ਇਸ਼ਨਾਨ ਕਰਦਾ ਸੀ ਬਾਲਟੀ ਭਰ ਕੇ।
ਅੱਛਾ ਜੀ।
ਉੱਥੇ ਮੈਨੂੰ ਉਹਨਾਂ ਨੇ ਗੜਬੀ ਦੇ ਦਿੱਤੀ, ਬਾਲਟੀ ਲੋਹੇ ਦੀ ਦੇ ਦਿੱਤੀ।
ਅੱਛਾ
ਜਦੋਂ ਅਖੀਰਲਾ ਮੈਂ ਇਸ਼ਨਾਨ ਕਰਕੇ ਹਟਿਆ ਨਾ, ਕਛਹਿਰਾ ਧੋਣ ਲੱਗਿਆ, ਉਹ ਗੜਬੀ ਉਹਦੇ ਨਾਲ ਖੜਕ ਗਈ ਬਾਲਟੀ ਨਾਲ।
ਜੀ।
ਮੈਂ ਕੋਚ ਦਾ ਬਹੁਤ ਕਰੇ ਖੜਕਾ ਨਾ ਕਰਾਂ, ਪਹਿਲਾਂ ਨਹੀਂ ਕਰਿਆ ਖੜਕਾ।
ਹਾਂਜੀ।
ਬਾਬਾ ਜੀ ਨੇ ਇੱਕ ਲਖਤ ਮੇਰੇ ਵੱਲ ਵੇਖਿਆ ਅਤੇ ਜਦੋਂ ਫਿਰ ਸਾਰੀ ਸੰਗਤ ਤੜਕੇ ਨੂੰ ਆਪਣਾ ਨਿਤਨੇਮ ਕਰਕੇ ਗਈ, ਦਿਨ ਚੜ੍ਹੇ ਮਹਾਂਪੁਰਖਾਂ ਨੂੰ ਜਾ ਕੇ ਨਮਸਕਾਰ ਕੀਤੀ, ਮੈਂ ਵੀ ਗਿਆ, ਮੱਥਾ ਟੇਕਿਆ।
ਹਾਂਜੀ। ਅੱਛਾ ਜੀ।
ਅਤੇ ਭਾਈ ਤੁਸੀਂ ਇਸ਼ਨਾਨ ਕਿਵੇਂ ਕੀਤਾ? ਇੰਨਾ ਦਰਦ, ਕਿੰਨੇ ਹਜ਼ਾਰਾਂ ਦੀ ਗਿਣਤੀ 'ਚ ਉਹਨਾਂ ਕੋਲ ਲੋਕ ਆਉਂਦੇ ਵੀ ਇੰਨਾ ਦਰਦ ਵੀ ਇੱਕ ਮਾਂ ਦੇ 4 ਪੁੱਤਰ ਹੋਣ, ਉਹਨਾਂ ਨੂੰ ਵੀ ਮਹਿਸੂਸ ਹੋਣਾ ਮੇਰੀ ਮਾਂ ਉਹਨਾਂ ਦੀ ਖੋਜ ਜ਼ਿਆਦਾ ਕਰਦੀ ਹੈ, ਮੇਰੀ ਨਹੀਂ ਕਰਦੀ।
ਵਾਹ। ਹਾਂਜੀ।
ਧੀਆਂ ਵਿਆਹੀਆਂ ਹੁੰਦੀਆਂ ਕਹਿ ਦਿੰਦੇ ਤੂੰ ਤਾਂ ਧੀਆਂ ਦੇ ਮਨ ਦੀ ਆਮ ਹੋ ਜਾਂਦਾ, ਪਰ ਮਹਾਤਮਾ ਦੇ ਕੋਲ ਨਹੀਂ ਆਏ, ਸਾਨੂੰ ਫੁਰਨਾ ਹੋਇਆ।
ਵਾਹ।
ਮੈਂ ਕਿਹਾ ਮਹਾਰਾਜ ਜੀ ਇਸ਼ਨਾਨ ਮੈਂ ਰਾਤ ਪਾਣੀ ਭਰ ਲਿਆ ਸੀ।
ਮੈਨੂੰ ਨਹੀਂ ਕੁਛ ਕਿਹਾ ਉਹਨਾਂ ਨੇ, ਸੇਵਾਦਾਰ ਨੂੰ ਬੁਲਾ ਲਿਆ। ਸੇਵਾਦਾਰ ਨੂੰ ਬੁਲਾ ਕੇ ਕਹਿਣ ਲੱਗੇ ਵੀ ਇਹ ਭਾਈ 4 ਵਜੇ ਉੱਠਣ, 3 ਵਜੇ ਉੱਠਣ, 2 ਵਜੇ ਉੱਠਣ, ਇਹਨਾਂ ਦੀ ਮੌਜ ਹੈ ਵੀ ਪਾਣੀ ਗਰਮ ਦੇਣਾ ਇਹਨਾਂ ਨੂੰ, ਜੇ ਇਹਨਾਂ ਨੇ ਤਾਜ਼ਾ ਪਾਣੀ ਲੈਣਾ ਤਾਂ ਨਲਕੇ ਦਾ ਗੇੜ ਨਹੀਂ, ਇਹਨਾਂ 'ਤੇ ਕੋਈ ਪਾਬੰਦੀ ਨਹੀਂ ਹੈ।
ਵਾਹ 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 ਵਾਹ।
ਸਾਰੇ ਪਾਬੰਦੀਆਂ ਚੁੱਕ ਦਿੱਤੀਆਂ ਹੁਣ ਮੈਂ, ਇਦੋਂ ਵੱਧ ਪਿਆਰ ਕੀ ਮਿਲੇ ਜੀ।
ਰੋਮ।
ਨਮਸਕਾਰ ਕੀਤੀ ਅਤੇ ਫਿਰ ਮੈਂ ਆਪਣੇ ਆਸਣ 'ਤੇ ਆ ਗਿਆ। ਦੁਬਾਰੇ ਫਿਰ ਬੁਲਾ ਲਿਆ। ਕਹਿਣ ਲੱਗੇ ਭਾਈ ਇੱਥੇ ਪਿੰਡ 'ਚ ਕੁੱਤੇ ਬਹੁਤ ਨੇ, ਇੱਕ ਕੋਨੇ 'ਚ ਨਾ ਜੀ ਮਤਲਬ ਛਟੀਆਂ ਪਈਆਂ ਸੀਗੀਆਂ, ਕਹਿੰਦੇ ਇਹ ਜਾਂ ਤਾਂ ਕੋਈ ਨਾਲ ਸੇਵਾਦਾਰ ਲੈ ਜਿਓ, ਜੇ ਤੁਸੀਂ ਤੜਕੇ ਵੀ ਥੋੜ੍ਹਾ ਜਿਹਾ ਘੁੰਮ ਫਿਰ ਕੇ ਫੇਰ ਜੰਗਲ ਪਾਣੀ ਜਾਣਾ, ਵੀ ਛਟੀ ਲੈ ਕੇ ਜਾਇਓ, ਇੰਨਾ ਜਾਇਓ, ਨਹੀਂ ਤਾਂ ਕਿਸੇ ਨੂੰ ਨਾਲ ਲੈ ਜਾਇਓ ਉੱਥੇ ਜਿਹੜੇ ਪਹਿਰੇਦਾਰ ਖੜ੍ਹੇ ਆ।
ਹਾਂਜੀ। ਹਾਂਜੀ। ਅੱਛਾ ਜੀ।
ਮਤਲਬ ਮੈਂ ਇਹ ਸੋਚਿਆ ਵੀ ਆਪਣੇ ਆਸਣ 'ਤੇ ਚਲੇ ਗਏ, ਕਿੰਨਾ ਇਹਨਾਂ ਦੇ ਦਰਦ ਹੈ ਵੀ ਕੋਈ ਵੀ ਜਿਹੜਾ ਜਗ੍ਹਾ ਸਾਡੇ ਕੋਲ ਆਉਂਦਾ ਉਹਨੂੰ ਉੱਠਣ ਦਾ, ਬੈਠਣ ਦਾ, ਨਹਾਉਣ ਦਾ, ਧੋਣ ਦਾ, ਚਾਹ ਪਾਣੀ ਦਾ, ਬਾਹਰ ਕੋਈ ਬੇਅਦਬੀ ਨਾ ਕਰਦੇ, ਕੁੱਤਾ ਨਾ ਕੋਈ, ਉਹ ਪਈਆਂ ਲਾਠੀਆਂ, ਉਹ ਲੈ ਜਾਓ ਇੱਕ ਲਾਠੀ, ਅਤੇ ਜੇ ਬਾਹਰ ਜਾਣਾ ਅਤੇ ਸੇਵਾਦਾਰ ਦੀ ਲੋੜ ਹੈ ਉਹ ਅਤੇ ਉਹਨਾਂ ਨੂੰ ਕਹਿੰਦੇ ਗਰਮ ਪਾਣੀ ਵੀ ਦਿਓ, ਇਹਨਾਂ ਦੀ ਮੌਜ ਹੈ ਕਹਿੰਦੇ।